ਮੈਂ ਤਾਂ ਸੋਚਦੀ ਹਾਂ ਵੀ ਕਿੰਨੀ ਬੜੀ ਭੁੱਲ ਹੋਈ ਹੈ। ਮੈਂ ਆਪ ਕਹਿੰਦੀ ਵੀ ਜਿੰਨੀ ਸਭ ਤੋਂ ਵੱਡੀ ਭੁੱਲ ਹੋਈ ਹੈ ਨਾ ਆਮ ਆਦਮੀ ਪਾਰਟੀ ਨੂੰ, ਮੁੜ ਕੇ ਕਿਸੇ ਪਾਰਟੀ ਨੂੰ ਦੇੜੀ ਨਹੀਂ ਚੜਨ ਦੇਵਾਂਗੇ। ਇਹਨਾਂ ਨੇ ਗੰਦ ਪਾ ਕੇ ਰੱਖਿਆ ਪੰਜਾਬ ਦੇ ਵਿੱਚ। ਇਹ ਕਹਿੰਦਾ ਸੀ ਨਾ ਅੰਗਰੇਜ਼ਾਂ ਨੂੰ ਨੌਕਰੀਆਂ ਦੇਵਾਂਗੇ, ਅੰਗਰੇਜ਼ ਇੱਥੇ ਨੌਕਰੀਆਂ ਕਰਨ ਆਉਣਗੇ। ਉਹ ਸ਼ਰਮ ਕਰ ਮਾੜੀ ਮੋਟੀ ਮੁੱਖ ਮੰਤਰੀ ਤੂੰ, ਇੱਥੇ ਜਿਹੜੇ ਰੁਲਦੇ ਪਏ ਆ, ਇਹਨਾਂ ਨੂੰ ਨੌਕਰੀ ਦੇ ਦੇ, ਥੋੜੀ ਬਹੁਤੀ ਸ਼ਰਮ ਕਰ ਲੈ। ਕੋਈ ਹੈ ਹੀ ਨਹੀਂ ਪੱਗ ਲਿਹਾਜ਼, ਕੋਈ ਹੈ ਹੀ ਨਹੀਂ ਹੈ।
ਜਦੋਂ ਵੀ ਕਿਤੇ ਵੋਟਾਂ ਪੈਣ ਲੱਗਦੀਆਂ ਨੇ, ਕੋਈ ਵੀ ਚੋਣਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਸਾਨੂੰ ਬੁਲਾ ਕੇ ਮਿੱਠੀ ਗੋਲੀ ਦਿੱਤੀ ਜਾਂਦੀ ਏ ਕਿ ਇਹ ਕੋਈ ਵੀ ਕਾਰਵਾਈ ਨਾ ਕਰਨ ਜੀ, ਤੁਹਾਡੀ ਜੁਆਇਨਿੰਗ ਪੱਕੀ ਏ, ਤੁਹਾਡਾ ਕੰਮ ਚੱਲ ਰਿਹਾ ਚੱਲ ਰਿਹਾ। ਸਾਨੂੰ ਨਹੀਂ ਪਤਾ ਵੀ ਉਹ ਕੰਮ ਕਿੱਥੇ ਚੱਲ ਰਿਹਾ ਆ, ਉਹ ਕਾਗਜ਼ਾਂ 'ਚ ਵੀ ਨਹੀਂ ਹੈਗਾ। ਆਪਾਂ ਤੇ ਕਹਿ ਦੇਣਾ ਵੀ ਕੁਝ ਕਾਗਜ਼ਾਂ 'ਚ ਆ, ਸਾਡਾ ਕੁਝ ਨਹੀਂ ਕੀਤਾ।
ਮੈਂ ਉੱਠਦੀ ਸਵੇਰ ਸ਼ਾਮ ਇਹਨਾਂ ਨੂੰ ਪਿੱਟਦੀ ਆਂ ਵੀ ਪਰਮਾਤਮਾ ਇਹਨਾਂ ਦਾ ਬੇੜਾ ਨਾ ਚੰਗੀ ਤਰ੍ਹਾਂ ਡੋਬੀ, ਮੁੜ ਕੇ ਉੱਠਣ ਜੋਗੇ ਨਾ ਰਹਿਣ। ਜਿੱਦਾਂ ਲੋਕਾਂ ਦੇ ਲੋ ਨਿਆਣੇ ਰੋਲ ਰਹੇ ਨਾ, ਇਹ ਇਹਨਾਂ ਦੇ ਖੁਦ ਦੇ ਬੱਚੇ ਰੋਲਣ।
ਮੈਂ ਰੋਡ ਸ਼ੋਅ ਦੇ ਦੌਰਾਨ ਉਹਨਾਂ ਨੂੰ ਘੇਰਿਆ ਮੁੱਖ ਮੰਤਰੀ ਸਾਹਿਬ ਨੂੰ, ਤੇ ਮੁੱਖ ਮੰਤਰੀ ਸਾਹਿਬ ਇੰਨੇ ਪਿਆਰ ਨਾਲ ਪੇਸ਼ ਆਏ ਕਿ ਹਰੇਕ ਚੈਨਲ ਤੇ ਉਹ ਖਬਰ ਚੱਲੀ। ਮੈਨੂੰ ਕਹਿੰਦੇ ਭੈਣੇ ਭੈਣੇ ਆਪਣਾ ਨੰਬਰ ਦੇ ਦੇ, ਪਰ ਉਹਨਾਂ ਨੇ ਆਪਣੀ ਪਬਲਿਸਿਟੀ ਬਣਾਉਣ ਲਈ ਬਾਰ-ਬਾਰ ਇਹ ਗੱਲ ਬੋਲੀ, ਭੈਣੇ ਨੰਬਰ ਦੇ ਦੇ, ਇੱਕ ਘੰਟੇ 'ਚ ਮੀਟਿੰਗ ਆਊਗੀ। ਤੇ ਇਹ ਹਿਸਾਬ ਲਾ ਲਓ ਕਿ ਅੱਠ ਮਹੀਨੇ ਹੋ ਚੁੱਕੇ ਤਕਰੀਬਨ ਤਕਰੀਬਨ, ਤੇ ਅੱਜ ਤੱਕ ਕੋਈ ਫੋਨ ਨਹੀਂ ਆਇਆ, ਕੋਈ ਕੁਝ ਨਹੀਂ ਹੋਇਆ। ਫਿਰ ਜਲੰਧਰ ਵਿਖੇ ਅਸੀਂ ਰੋਡ ਸ਼ੋਅ ਕੀਤਾ ਤੇ ਸਾਡੇ ਉੱਤੇ ਪਰਚਾ ਪਾਇਆ ਗਿਆ। ਇਸ ਚੀਜ਼ ਦਾ ਉਹਨਾਂ ਨੇ ਲਾਭ ਲਿਆ ਆਪਣੀਆਂ ਵੋਟਾਂ ਵਿੱਚ ਕਿ ਮੈਂ ਇੱਕ ਆਮ ਇੱਕ ਭੈਣ ਦੀ ਗੱਲ ਸੁਣੀ ਏ ਤੇ ਭੈਣ ਨੂੰ ਆਪਾਂ ਜੁਆਇਨਿੰਗ ਵੀ ਲੈਟਰ ਵੀ ਦੇਵਾਂਗੇ। ਬਹੁਤ ਜ਼ਿਆਦਾ ਉਹ ਖਬਰ ਚੱਲੀ ਸੀ, ਤੁਸੀਂ ਲੈ ਸਕਦੇ ਹੋ।
ਭੈਣ ਵੀ ਖੁਸ਼ ਸੀ ਉਦੋਂ।
ਮੈਂ ਵੀ ਬਹੁਤ ਖੁਸ਼ ਸੀ, ਮੈਨੂੰ ਲੱਗਿਆ ਕਿ ਇਹਨਾਂ ਨੇ ਸਾਨੂੰ ਮੀਟਿੰਗ ਦੇ ਦੇਣੀ ਹੈ ਤੇ ਬਹੁਤ ਜਲਦੀ ਸਾਡੀ ਜੁਆਇਨਿੰਗ ਹੋ ਜੂਗੀ। ਮੇਰਾ ਮਨ ਵੀ ਮੈਂ ਮਨ ਇੰਨਾ ਖੁਸ਼ ਹੋ ਗਿਆ ਕਿ ਇੰਨਾ ਵਧੀਆ ਮੁੱਖ ਮੰਤਰੀ ਜਿਹਨੇ ਇੰਨੀ ਸੋਹਣੀ ਮੇਰੀ ਗੱਲ ਸੁਣੀ ਹੈ। ਬਸ ਉਹ ਸਿਰਫ ਉਹ ਆਪਣੀ ਟੀ ਆਰ ਪੀ ਵਧਾਉਣਾ ਚਾਹੁੰਦੇ, ਆਪਣੀਆਂ ਵੋਟਾਂ ਚਾਹੁੰਦੇ ਸੀ।
ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਜਿੰਨੀਆਂ ਨ- ਨੌਕਰੀਆਂ ਨਿਯੁਕਤੀਆਂ ਅਸੀਂ ਦੇਤੀਆਂ, ਅੱਜ ਤੱਕ ਨਹੀਂ ਕਿਸੇ ਨੇ ਦਿੱਤੀਆਂ। ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ। ਸਾਰੇ ਪੰਜਾਬ ਦੇ ਅਧਿਆਪਕ, ਸਾਰੇ ਪੰਜਾਬ ਦੇ ਮੁਲਾ- ਮੁਲਾਜ਼ਮ ਹੈ ਜਿਹੜੇ, ਉਹ ਸਾਡੇ ਤੋਂ ਬਾਗੋ ਬਾਗ ਹੈ, ਨਵੇਂ ਮੁੰਡਿਆਂ ਨੂੰ ਨੌਕਰੀਆਂ ਮਿਲ ਗਈਆਂ।
ਸਰ ਤੁਸੀਂ ਅੱਜ ਦਾ ਹਿਸਾਬ ਲਾ ਲਓ ਵੀ ਗਿਆਰਾਂ ਯੂਨੀਅਨ, ਗਿਆਰਾਂ ਜਥੇਬੰਦੀਆਂ ਇੱਥੇ ਪ੍ਰੋਟੈਸਟ ਕਰ ਰਹੀਆਂ, ਤੇ ਜੇ ਫਿਰ ਖੁਸ਼ ਨੇ ਤੇ ਉਹ ਫਿਰ ਇੱਥੇ ਕਿਉਂ ਆਈਆਂ? ਅਸੀਂ ਕੋਈ ਵੀ ਮੰਤਰੀ, ਕੋਈ ਵੀ ਐਮ ਐਲ ਏ, ਕੋਈ ਵੀ ਡੀ ਸੀ ਸਾਹਿਬ ਨਹੀਂ ਛੱਡਿਆ ਜਿਨ੍ਹਾਂ ਨੂੰ ਆਪਣਾ ਮੰਗ ਪੱਤਰ ਨਹੀਂ ਦਿੱਤਾ ਕਿ ਚੋਣਾਂ ਸੱਤਾ 'ਚ ਆਉਣ ਤੋਂ ਪਹਿਲਾਂ ਜੇ ਭਗਵੰਤ ਸਿੰਘ ਮਾਨ ਨੇ ਸਾਡੇ ਨਾਲ ਵਾਅਦਾ ਕੀਤਾ ਤੇ ਇਹ ਵਾਅਦਾ ਪੂਰਾ ਕੀਤਾ ਜਾਵੇ।
ਲੁਧਿਆਣੇ ਦਾ ਕੀ ਟੈਂਪਰੇਚਰ ਹੈ, ਛੋਟੇ ਛੋਟੇ ਜਵਾਕ ਆਏ ਹੋਏ ਨੇ, ਇਹਨਾਂ ਨੂੰ ਕੋਈ ਵੈਰੀਫਿਕੇਸ਼ਨਾਂ ਸਾਡੀਆਂ ਹੋ ਗਈਆਂ ਨੇ, ਫਿਰ ਵੈਰੀਫਿਕੇਸ਼ਨਾਂ ਕਿਸ ਆਧਾਰ ਤੇ ਕਰਵਾਤੀਆਂ ਨੇ? ਸਾਡੇ ਨਾਲ ਨਹੀਂ ਨਜਾਇਜ਼ ਹੋਈ ਵੀ ਕਿਉਂ ਵੈਰੀਫਿਕੇਸ਼ਨਾਂ ਕਰਵਾਈਆਂ, ਕਿਉਂ ਮਿੱਠੀਆਂ ਗੋਲੀਆਂ ਦਿੰਦੇ ਹੋ ਤੁਸੀਂ? ਬੰਦੇ ਦੇ ਦਿਮਾਗ ਤੇ ਨਾ ਪਾਵਰ ਦਾ ਨਸ਼ਾ ਚੜ ਗਿਆ ਹੈ, ਇਹਨਾਂ ਨੂੰ ਤਾਂ ਉਤਰਨਾ ਬਹੁਤ ਬੁਰਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਇਹਨਾਂ ਨੂੰ ਇੰਨਾ ਲੋਕਾਂ ਨੇ ਭਜਾਣਾ ਹੈ ਨਾ ਗਲੀਆਂ ਦੇ ਵਿੱਚ, ਇਹਨਾਂ ਨੂੰ ਪੰਜਾਬ ਛੱਡਣਾ ਪੈ ਜਾਣਾ ਹੈ। ਇੱਕ ਬੇ ਬੇਗੈਰਤ ਬੰਦਾ ਸੀ ਸੀਐਮ ਦੀ ਕੁਰਸੀ ਤੇ ਬਿਠਾਤਾ ਤੇ ਭੁਗਤ ਰਹੇ ਹਾਂ ਅਸੀਂ।
ਉਹ ਕਹਿੰਦੇ ਮੈਥੋਂ ਕਾਬਲ ਮੁੱਖ ਮੰਤਰੀ ਨਹੀਂ ਆਇਆ ਤੂੰ ਪਹਿਲਾਂ।
ਮੈਂ ਕਹਿੰਦੀ ਪੰਜਾਬ ਦਾ ਇਤਿਹਾਸ ਕਰਪਟ ਕਰਤਾ ਇਸ ਬੰਦੇ ਨੇ।
ਲੁਧਿਆਣਾ ਪੱਛਮੀ ਚੋਣਾਂ 'ਚ ਜਿੱਥੇ ਪਾਰਟੀਆਂ ਆਪੋ ਆਪਣਾ ਪ੍ਰਚਾਰ ਕਰ ਰਹੀਆਂ, ਉੱਥੇ ਜਿਹੜੇ ਲੋਕ ਸਰਕਾਰਾਂ ਤੋਂ ਪੀੜਤ ਹੈ ਉਹ ਆਪਣਾ ਪ੍ਰਚਾਰ ਕਰਨ ਲਈ ਵੀ ਉੱਥੇ ਪਹੁੰਚ ਰਹੇ। ਪ੍ਰਚਾਰ ਕਾਹਦਾ ਕਰਦੇ? ਆਪਦੇ ਦੁੱਖ ਦਾ ਪ੍ਰਚਾਰ, ਆਪਦੀਆਂ ਪੀੜਾਂ ਦਾ ਪ੍ਰਚਾਰ, ਜਿਹੜੇ ਸਰਕਾਰ ਨੇ ਉਹਨਾਂ ਨਾਲ ਵਾਅਦੇ ਕੀਤੇ ਆ ਉਹ ਵਾਅਦਿਆਂ ਤੋਂ, ਜਿਹੜੇ ਵਾਅਦਿਆਂ ਭਰੋਸਿਆਂ ਤੋਂ ਮੁੱਕਰੀ ਆ, ਉਹਦਾ ਪ੍ਰਚਾਰ। ਤਾਂ ਇਸੇ ਪ੍ਰਚਾਰ ਕਰਨ ਆਏ ਆ ਅਧਿਆਪਕ। ਕੀ ਮਾਮਲਾ ਇਹਨਾਂ ਦਾ, ਕਿਉਂ ਇਹ ਪ੍ਰੋਟੈਸਟ ਕਰ ਰਹੇ ਨੇ ਸਰਕਾਰ ਦੇ ਖਿਲਾਫ? ਸੰਜੀਵ ਅਰੋੜਾ ਦੇ ਮੁਰਦਾਬਾਦ ਦੇ ਨਾਅਰੇ, ਭਗਵੰਤ ਮਾਨ ਦੇ ਮੁਰਦਾਬਾਦ ਦੇ ਨਾਅਰੇ ਕਿਉਂ ਲਗਾ ਰਹੇ ਨੇ? ਗੱਲਬਾਤ ਕਰਦੇ ਹਾਂ। ਕੀ ਮਾਮਲਾ ਪ੍ਰਧਾਨ ਜੀ, ਇੱਕ ਵਾਰ ਜ਼ਰੂਰ ਸਾਰੀ ਡਿਟੇਲ ਚ ਦੱਸ।
ਜੀ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਨੂੰ ਕਿਹਾ ਸੀਗਾ ਮੈਨੂੰ ਵੋਟਾਂ ਪਾਓ ਅਤੇ ਪਵਾਓ, ਤੇ ਮੈਂ ਬਿਨਾਂ ਕਿਸੇ ਮਤਲਬ ਕੰਡੀਸ਼ਨ ਦੇ ਮੈਂ ਤੁਹਾਨੂੰ ਸੱਤਾ ਦੇ ਵਿੱਚ ਆ ਕੇ ਪਹਿਲ ਦੇ ਆਧਾਰ ਤੇ ਤੁਹਾਡੇ ਮੈਂ ਜਿਹੜੇ ਮੁੱਦੇ ਆ ਹੱਲ ਕਰਾਂਗਾ, ਤੁਹਾਨੂੰ ਨਿਯੁਕਤੀ ਪੱਤਰ ਦੇਵਾਂਗਾ। ਪਰ ਅੱਜ ਤਿੰਨ ਸਾਲ ਹੋ ਗਏ ਆ, ਨਾ ਕੋਈ ਨਿਯੁਕਤੀ ਪੱਤਰ ਦਿੱਤਾ ਗਿਆ ਹੈ, ਨਾ ਸਾਡੀ ਕੋਈ ਸੁਣਵਾਈ ਕੀਤੀ ਗਈ ਹੈ। ਮੀਟਿੰਗਾਂ ਦੇ ਕੇ ਮੰਤਰੀ ਸਾਹਿਬ ਭੱਜ ਜਾਂਦੇ ਆ, ਮੀਟਿੰਗਾਂ ਰੱਦ ਇੱਕ ਦਿਨ ਪਹਿਲਾਂ ਕਰ ਦਿੱਤੀਆਂ ਜਾਂਦੀਆਂ।
ਫਿਰ ਤੁਸੀਂ ਇਹ ਕਹਿੰਦੇ ਹੋ, ਤੁਹਾਡਾ ਮੁੱਦਾ ਕੀ ਹੈ ਵੀ ਤੁਹਾਡੀ ਕੀ ਹੈ, ਮਤਲਬ ਕਿਹੜੀ ਯੂਨੀਅਨ ਹੈ ਤੁਹਾਡੀ, ਉਹ ਜ਼ਰੂਰ ਦੱਸੋ ਇੱਕ ਵਾਰ।
ਸਾਡੀ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਯੂਨੀਅਨ ਹੈ। ਅਸੀਂ ਕਿਸੇ ਕਾਰਨਾਂ ਕਾਰਨ ਛੱਡ ਗਏ ਸੀ ਜੋਬ, ਦਸ ਸਾਲ ਪੰਜ ਸਾਲ ਕੇ ਅਲੱਗ-ਅਲੱਗ ਸਭ ਦੇ ਤਜਰਬੇ ਆ, ਸਭ ਦੇ ਅਲੱਗ-ਅਲੱਗ ਮੈਟਰ ਸੀਗੇ। ਤੇ ਜਦੋਂ ਸੱਤਾ ਆਪਣੇ ਕਾਂਗਰਸ ਸਰਕਾਰ ਦੇ ਟਾਈਮ ਧਰਨਾ ਲਾਇਆ ਸੀਗਾ, ਉਦੋਂ ਮੰਤਰੀ ਸਾਹਿਬ ਸਾਡੇ ਧਰਨੇ ਦੇ ਵਿੱਚ ਆ ਕੇ ਕਹਿ ਕੇ ਗਏ ਸੀਗੇ ਕਿ ਤੁਸੀਂ ਮੈਨੂੰ ਵੋਟਾਂ ਪਾਓ ਤੇ ਮੈਂ ਤੁਹਾਨੂੰ ਮੰਤਰੀ ਬਣ ਕੇ ਤੇ ਤੁਹਾਡੀ ਮੈਂ ਬਹਾਲੀ ਕਰਾਂਗਾ, ਤੁਹਾਡੇ ਮੈਂ ਮੁੱਦੇ ਪਹਿਲ ਦੇ ਆਧਾਰ ਤੇ ਹੱਲ ਕਰਾਂਗਾ।
ਹੱਲ ਕਰਾਂਗੇ। ਪਰ ਇਹ ਤਾਂ ਕਹਿੰਦੇ ਆ ਕਿ ਸਾਰੇ ਵਰਗ ਅਧਿਆਪਕ ਸਾਰੇ ਸਾਡੇ ਤੋਂ ਖੁਸ਼ ਹੈ, ਤੁਸੀਂ ਧਰਨਾ ਦੇ ਕੇ ਰੌਲਾ ਪਾਈ ਜਾਂਦੇ ਹੋ।
ਸਿਰਫ ਉਹ ਕਾਗਜ਼ੀ ਕਾਰਵਾਈਆਂ ਨੇ, ਜੋ ਕੁਝ ਉਹ ਸਿਰਫ ਕਾਗਜ਼ਾਂ 'ਚ ਹੋ ਰਿਹਾ, ਜੋ ਕਿ ਜ਼ਮੀਨੀ ਪੱਧਰ ਤੇ ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਤੁਹਾਨੂੰ ਜਿੱਦਾਂ ਕਿ ਸਰ ਵਿਕਾਸ ਸਾਹਨੀ ਸਾਹਿਬ ਨੇ ਦੱਸਿਆ ਹੈ ਕਿ ਜਦੋਂ ਅਸੀਂ ਸੱਤਾ ਤੋਂ ਆਉਣ, ਇਹਨਾਂ ਦੇ ਸੱਤਾ ਤੋਂ ਆਉਣ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿੱਚ ਕਾਂਗਰਸ ਦੇ ਟਾਈਮ ਅਸੀਂ ਧਰਨਾ ਲਾਇਆ ਮੋਹਾਲੀ, ਸਾਰੀਆਂ ਜਥੇਬੰਦੀਆਂ ਨਾਲ ਮਿਲ ਕੇ। ਉੱਥੇ ਸ਼ਾਮ ਦੇ ਟਾਈਮ ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਆਉਂਦੇ, ਜਦੋਂ ਕਿ ਸੱਤਾ 'ਚ ਨਹੀਂ ਆਏ ਸੀ। ਇਹਨਾਂ ਨੇ ਆ ਕੇ ਸਾਨੂੰ ਕੋਲ ਬੈਠ ਕੇ ਆਖਿਆ ਕਿ ਤੁਸੀਂ ਸਾਡੀ ਸਪੋਰਟ ਕਰੋ, ਤਾਂ ਅਸੀਂ ਤੁਹਾਡੀ ਆਮ ਆਦਮੀ ਦੀ ਸਰਕਾਰ ਆ ਤੇ ਅਸੀਂ ਤੁਹਾਡੀ ਹਰ ਸੁਣਵਾਈ ਕਰਾਂਗੇ, ਚਾਹੇ ਕੋਈ ਕਿਸ ਰੀਜਨ ਕਰਕੇ ਤੁਸੀਂ ਜੌਬ ਛੱਡੀ ਹੋਵੇਗੀ, ਬਿਨਾਂ ਸ਼ਰਤ ਅਸੀਂ ਤੁਹਾਨੂੰ ਬਹਾਲ ਕਰਾਂਗੇ। ਤੇ ਤੁਸੀਂ ਦੇਖ ਲਓ ਕਿ ਅੱਜ ਤਿੰਨ ਸਾਲ ਗੁਜ਼ਰ ਜਾਣ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਸਾਡੀ ਸਾਰ ਨਹੀਂ ਲਈ ਹੈਗੀ। ਅਸੀਂ ਸਬ ਕਮੇਟੀ ਨਾਲ ਦਸ ਤੋਂ ਵੱਧ ਮੀਟਿੰਗਾਂ ਕਰ ਚੁੱਕੇ ਹਾਂ, ਪੰਜ ਵਾਰ ਸਾਡੀ ਵੈਰੀਫਿਕੇਸ਼ਨ ਹੋ ਚੁੱਕੀ ਹੈ। ਹਰ ਵਾਰ ਮੀਟਿੰਗ 'ਚ ਕਿਹਾ ਜਾਂਦਾ ਹੈ ਕਿ ਤੁਹਾਡੇ ਜੁਆਇਨਿੰਗ ਲੈਟਰ ਜਾਰੀ ਕਰ, ਜਦੋਂ ਵੀ ਕਿਤੇ ਵੋਟਾਂ ਪੈਣ ਲੱਗਦੀਆਂ ਨੇ, ਕੋਈ ਵੀ ਚੋਣਾਂ ਆਉਂਦੀਆਂ ਨੇ, ਉਸ ਤੋਂ ਪਹਿਲਾਂ ਸਾਨੂੰ ਬੁਲਾ ਕੇ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਕਿ ਇਹ ਕੋਈ ਵੀ ਕਾਰਵਾਈ ਨਾ ਕਰਨ ਜੀ, ਤੁਹਾਡੀ ਜੁਆਇਨਿੰਗ ਪੱਕੀ ਹੈ, ਤੁਹਾਡਾ ਕੰਮ ਚੱਲ ਰਿਹਾ ਚੱਲ ਰਿਹਾ। ਸਾਨੂੰ ਨਹੀਂ ਪਤਾ ਵੀ ਉਹ ਕੰਮ ਕਿੱਥੇ ਚੱਲ ਰਿਹਾ ਆ, ਉਹ ਕਾਗਜ਼ਾਂ 'ਚ ਵੀ ਨਹੀਂ ਹੈਗਾ। ਆਪਾਂ ਤੇ ਕਹਿ ਦੇਣਾ ਵੀ ਕੁਝ ਕਾਗਜ਼ਾਂ 'ਚ ਆ, ਸਾਡਾ ਕੁਛ ਨਹੀਂ ਕੀਤਾ। ਸਿਰਫ ਇਹਨਾਂ ਨੇ ਸਾਨੂੰ ਲਾਰਿਆਂ ਵਿੱਚ ਰੱਖਿਆ ਤਿੰਨ ਸਾਲ ਤੋਂ। ਜਿੱਦਾਂ ਕਿ ਪਿੱਛੇ ਲੱਗੇ ਪੋਸਟਰ ਤੁਸੀਂ ਦੇਖ ਸਕਦੇ ਆ, ਅਸੀਂ ਕੋਈ ਵੀ ਮੰਤਰੀ, ਕੋਈ ਵੀ ਐਮ ਐਲ ਏ, ਕੋਈ ਵੀ ਡੀ ਸੀ ਸਾਹਿਬ ਨਹੀਂ ਛੱਡਿਆ ਜਿਨ੍ਹਾਂ ਨੂੰ ਆਪਣਾ ਮੰਗ ਪੱਤਰ ਨਹੀਂ ਦਿੱਤਾ ਕਿ ਚੋਣਾਂ ਸੱਤਾ 'ਚ ਆਉਣ ਤੋਂ ਪਹਿਲਾਂ ਜੇ ਭਗਵੰਤ ਸਿੰਘ ਮਾਨ ਨੇ ਸਾਡੇ ਨਾਲ ਵਾਅਦਾ ਕੀਤਾ ਤੇ ਇਹ ਵਾਅਦਾ ਪੂਰਾ ਕੀਤਾ ਜਾਵੇ, ਤੇ ਉਹ ਇਸ ਗੱਲ ਤੇ ਆ ਹੀ ਨਹੀਂ ਰਹੇ। ਹਰ ਵਾਰ ਸਾਨੂੰ ਕਿਹਾ ਜਾਂਦਾ ਕਿ ਇਸ ਮਹੀਨੇ, ਇਸ ਮਹੀਨੇ, ਤੇ ਤਿੰਨ ਸਾਲ ਗੁਜ਼ਰ ਜਾਣ ਤੋਂ ਬਾਅਦ ਅਸੀਂ ਉੱਥੇ ਦੇ ਉੱਥੇ ਖੜ੍ਹੇ ਹਾਂ।
ਇੱਕ ਇੱਕ ਗੱਲ ਹੈ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਜਿਹੜਾ ਤੁਹਾਡਾ ਬਣਦਾ ਹੱਕ ਨਹੀਂ ਦਿੱਤਾ ਗਿਆ। ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਜਿੰਨੀਆਂ ਨ- ਨੌਕਰੀਆਂ ਨਿਯੁਕਤੀਆਂ ਅਸੀਂ ਦੇਤੀਆਂ, ਅੱਜ ਤੱਕ ਨਹੀਂ ਕਿਸੇ ਨੇ ਦਿੱਤੀਆਂ। ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ, ਸਾਰੇ ਪੰਜਾਬ ਦੇ ਅਧਿਆਪਕ, ਸਾਰੇ ਪੰਜਾਬ ਦੇ ਮੁਲਾ- ਮੁਲਾਜ਼ਮ ਹੈ ਜਿਹੜੇ ਉਹ ਸਾਡੇ ਤੋਂ ਬਾਗੋ ਬਾਗ ਹੈ, ਨਵੇਂ ਮੁੰਡਿਆਂ ਨੂੰ ਨੌਕਰੀਆਂ ਮਿਲ ਗਈਆਂ।
ਸਰ, ਤੁਸੀਂ ਅੱਜ ਦਾ ਹਿਸਾਬ ਲਾ ਲਓ ਵੀ ਗਿਆਰਾਂ ਯੂਨੀਅਨ, ਗਿਆਰਾਂ ਜਥੇਬੰਦੀਆਂ ਇੱਥੇ ਪ੍ਰੋਟੈਸਟ ਕਰ ਰਹੀਆਂ, ਤੇ ਜੇ ਫਿਰ ਖੁਸ਼ ਨੇ ਤੇ ਉਹ ਫਿਰ ਇੱਥੇ ਕਿਉਂ ਆਈਆਂ? ਉਹ ਸਭ ਝੂਠ ਪਖੰਡ ਰਚਿਆ ਜਾ ਰਿਹਾ। ਇਹ ਪਹਿਲੀਆਂ ਸਰਕਾਰਾਂ ਤੋਂ ਵੀ ਸਰਕਾਰ ਸਭ ਤੋਂ ਜ਼ਿਆਦਾ ਮਾੜੀ ਸਰਕਾਰ ਆ, ਜਿਹੜੀਆਂ ਧੀਆਂ ਭੈਣਾਂ ਨੂੰ ਸੜਕਾਂ ਤੇ ਰੋਲ ਰਹੇ ਆ। ਅੱਜ ਸਵੇਰੇ ਅੱਠ ਵਜੇ ਤੋਂ ਹੀ ਦਰ ਦਰ ਤੇ ਭਟਕ ਰਹੇ ਆ। ਕੋਈ ਜਿਹੜੇ ਖੜੇ ਹੋਏ ਆ ਚੋਣਾਂ 'ਚ, ਉਹਨਾਂ ਵਿੱਚੋਂ ਕੋਈ ਪ੍ਰਸ਼ਾਸਨ ਵਿੱਚੋਂ ਸਾਡੀ ਬਾਤ ਨਹੀਂ ਲਈ ਗਈ ਵੀ ਹਾਂ ਵੀ ਤੁਸੀਂ ਇੱਥੇ ਕਿਉਂ ਆ, ਜਾਂ ਤੁਸੀਂ ਗਰਮੀ 'ਚ ਰੋ ਰਹੇ ਆ, ਤੁਸੀਂ ਕੀ ਚਾਹੁੰਦੇ ਆ। ਕੋਈ ਵੀ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ। ਇਹ ਸਾਨੂੰ ਕੀੜੇ ਮਕੌੜੇ ਸਮਝ ਰਹੇ ਆ।
ਕੀ ਲੱਗਦਾ ਕਿਉਂ ਜਿਹੜੀ ਆਮ ਲੋਕਾਂ ਦੀ ਸਰਕਾਰ ਹੈ, ਜਿਹੜੇ ਕਹਿੰਦੇ ਸੀ ਕਿ ਕੋਈ ਬੰਦਾ ਨਾਰਾਜ਼ ਨਹੀਂ ਹੋਊਗਾ, ਨਾ ਸੜਕਾਂ ਤੇ ਰੌਲਾ ਪਊ, ਨਾ ਕਿ- ਕਿਸੇ ਤਰੀਕੇ ਦਾ ਇਹੋ ਜਿਹਾ ਕੁਝ ਹੋਊਗਾ, ਫਿਰ ਉਹਨਾਂ ਦੇ ਰਾਜ 'ਚ ਕਿਉਂ ਹੋ ਰਿਹਾ?
ਕਿਉਂਕਿ ਜੇ ਉਹ ਸੱਤਾ ਤੋਂ ਆਉਣ ਤੋਂ ਪਹਿਲਾਂ ਉਹਨਾਂ ਨੇ ਮਤਲਬ ਬਣਾਵਟੀ ਵਾਅਦੇ ਕਰੇ ਸੀ ਲੋਕਾਂ ਨੂੰ। ਇਹ ਸੀਗਾ ਵੀ ਜਿਵੇਂ ਦੂਜੀਆਂ ਸਰਕਾਰਾਂ ਤੰਗ ਕਰ ਰਹੀਆਂ ਸੀਗੀਆਂ ਵੀ ਆਪਾਂ ਬਦਲਾਅ ਲਿਆਉਣੇ ਆ, ਪਰ ਬਦਲਾਅ ਉਹ ਸਿਰਫ ਨਾਂ ਦੀ ਬਦਲਾਅ ਸੀਗਾ। ਤੇ ਹਾਲਾਂਕਿ ਹਕੀਕਤ ਹੈ, ਹੁਣ ਤੁਸੀਂ ਸਭ ਜਗ੍ਹਾ ਦੇਖ ਲਓ, ਹਰ ਇੱਕ ਵਰਗ, ਇਕੱਲਾ ਇਹ ਨਹੀਂ ਆ ਵੀ ਟੀਚਰ ਵਰਗ ਹੀ ਸਾਰਾ ਮਤਲਬ ਇਹਨਾਂ ਤੋਂ ਦੁਖੀ ਹੋਵੇ, ਹਰ ਇੱਕ ਮੁਲਾਜ਼ਮ ਜਥੇਬੰਦੀ ਦੁਖੀ ਹੈ ਇਹਨਾਂ ਤੋਂ। ਤੇ ਰੋਡਵੇਜ
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ ਕਿ ਮਜੀਠੇ ਰੋਡ ਸ਼ੋਅ ਦੌਰਾਨ ਮੈਂ ਇਹ ਨੇੜੇ ਨਹੀਂ ਜਾਣ ਦੇ ਰਹੇ ਸੀ, ਅਸੀਂ ਚੁੱਪ ਕਰਕੇ ਉੱਥੇ ਬੈਠੇ ਰਹੇ। ਜਦੋਂ ਪੂਰਾ ਆਪਣਾ ਮੀਡੀਆ ਆ ਗਿਆ ਤੇ ਮੈਂ ਰੋਡ ਸ਼ੋਅ ਦੇ ਦੌਰਾਨ ਉਹਨਾਂ ਨੂੰ ਘੇਰਿਆ ਮੁੱਖ ਮੰਤਰੀ ਸਾਹਿਬ ਨੂੰ, ਤੇ ਮੁੱਖ ਮੰਤਰੀ ਸਾਹਿਬ ਇੰਨੇ ਪਿਆਰ ਨਾਲ ਪੇਸ਼ ਆਏ ਕਿ ਹਰੇਕ ਚੈਨਲ ਤੇ ਉਹ ਖਬਰ ਚੱਲੀ। ਮੈਨੂੰ ਕਹਿੰਦੇ, ਭੈਣੇ ਭੈਣੇ ਆਪਣਾ ਨੰਬਰ ਦੇ ਦੇ। ਮੈਂ ਕਿਹਾ, ਸਰ ਮੁੱਖ ਮੁੱਖ ਮੰਤਰੀ ਸਾਹਿਬ, ਮੇਰਾ ਨੰਬਰ ਮੰਗ ਪੱਤਰ ਉੱਪਰ ਲਿਖਿਆ ਹੋਇਆ। ਪਰ ਉਹਨਾਂ ਨੇ ਆਪਣੀ ਪਬਲਿਸਿਟੀ ਬਣਾਉਣ ਲਈ ਬਾਰ-ਬਾਰ ਇਹ ਗੱਲ ਬੋਲੀ, ਭੈਣੇ ਨੰਬਰ ਦੇ ਦੇ, ਇੱਕ ਘੰਟੇ 'ਚ ਮੀਟਿੰਗ ਆਊਗੀ। ਤੇ ਇਹ ਹਿਸਾਬ ਲਾ ਲਓ ਕਿ ਅੱਠ ਮਹੀਨੇ ਹੋ ਚੁੱਕੇ ਤਕਰੀਬਨ ਤਕਰੀਬਨ, ਤੇ ਅੱਜ ਤੱਕ ਕੋਈ ਫੋਨ ਨਹੀਂ ਆਇਆ, ਕੋਈ ਕੁਝ ਨਹੀਂ ਹੋਇਆ। ਫਿਰ ਜਲੰਧਰ ਵਿਖੇ ਅਸੀਂ ਰੋਡ ਸ਼ੋਅ ਕੀਤਾ ਤੇ ਸਾਡੇ ਉੱਤੇ ਪਰਚਾ ਪਾਇਆ ਗਿਆ, ਜੋ ਕਿ ਬਿਲਕੁਲ ਨਜਾਇਜ਼ ਢੰਗ ਨਾਲ ਸਾਡੇ ਉੱਤੇ ਪਰਚਾ ਪਾਇਆ ਗਿਆ। ਉਸ ਤੋਂ ਬਾਅਦ ਕਬਾਨਾ ਵਿਖੇ ਸਾਨੂੰ ਲੈ ਕੇ ਗਏ ਵੀ ਤੁਹਾਡੀ ਮੀਟਿੰਗ ਕਰਾਉਂਦੇ ਹਾਂ, ਰੋਡ ਸ਼ੋਅ ਨਾ ਕਰੋ। ਜਦੋਂ ਅਸੀਂ ਪਹੁੰਚੇ ਤੇ ਮੰਤਰੀ ਸਾਹਿਬ ਉੱਠ ਕੇ ਜਾਣ ਵਾਲੇ ਸੀ, ਅੱਗੇ ਹੋ ਕੇ ਉਹਨਾਂ ਨੂੰ ਘੇਰਿਆ ਗਿਆ ਤੇ ਉਹਨਾਂ ਨੇ ਮੈਨੂੰ ਕਿਹਾ, ਭੈਣੇ ਇੱਕ ਘੰਟੇ ਦੇ ਵਿੱਚ ਤੈਨੂੰ ਮੀਟਿੰਗ ਆ ਰਹੀ ਏ। ਤੇ ਪਰ ਉਹ ਇੱਕ ਘੰਟਾ ਇੱਕ ਸਾਲ ਹੋ ਚੁੱਕਿਆ, ਨਹੀਂ ਸੁਣਵਾਈ ਹੋਈ, ਸਿਰਫ ਕਹਿਣ ਦੀਆਂ ਗੱਲਾਂ। ਮੁੱਖ ਮੰਤਰੀ ਸਾਹਿਬ ਸਾਡੇ ਮੱਥੇ ਹੀ ਨਹੀਂ ਲੱਗਣਾ ਚਾਹੁੰਦੇ।
ਮ- ਮਤਲਬ ਤੁਹਾਨੂੰ ਕਿਹਾ ਗਿਆ ਭੈਣੇ ਨੰਬਰ ਦੇ, ਫਿਰ ਭੈਣ ਨੂੰ ਫੋਨ ਕੀਤਾ ਭਰਾ ਨੇ?
ਨਹੀਂ ਜੀ, ਕੋਈ ਫੋਨ ਨਹੀਂ ਆਇਆ। ਇਸ ਗੱਲ ਤੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਲੋਕਾਂ ਦਾ ਲੋਕਾਂ ਵੱਲੋਂ ਟਰੋਲ ਵੀ ਕੀਤਾ ਗਿਆ ਸਾਨੂੰ ਕਿ ਇਹ ਉਹਨਾਂ ਦੇ ਭੇਡ ਆ, ਇਹ ਉਹਨਾਂ ਨੇ ਜਾਣ ਕੇ ਖਿਲਾਰਿਆ, ਤੇ ਯਾਨੀ ਕਿ ਸਾਡਾ ਆਮ ਲੋਕਾਂ ਨੇ ਵੀ ਮਜ਼ਾਕ ਉਡਾਇਆ। ਤੇ ਇਸ ਚੀਜ਼ ਦਾ ਉਹਨਾਂ ਨੇ ਲਾਭ ਲਿਆ ਆਪਣੀਆਂ ਵੋਟਾਂ ਵਿੱਚ ਕਿ ਮੈਂ ਇੱਕ ਆਮ ਇੱਕ ਭੈਣ ਦੀ ਗੱਲ ਸੁਣੀ ਏ ਤੇ ਭੈਣ ਨੂੰ ਆਪਾਂ ਜੁਆਇਨਿੰਗ ਵੀ ਲੈਟਰ ਵੀ ਦੇਵਾਂਗੇ। ਬਹੁਤ ਜ਼ਿਆਦਾ ਖਬਰ ਚੱਲੀ ਸੀ, ਤੁਸੀਂ ਲੈ ਸਕਦੇ ਹੋ।
ਭੈਣ ਵੀ ਖੁਸ਼ ਸੀ ਉਦੋਂ?
ਮੈਂ ਵੀ ਬਹੁਤ ਖੁਸ਼ ਸੀ, ਮੈਨੂੰ ਲੱਗਿਆ ਕਿ ਇਹਨਾਂ ਨੇ ਸਾਨੂੰ ਮੀਟਿੰਗ ਦੇ ਦੇਣੀ ਹੈ ਤੇ ਬਹੁਤ ਜਲਦੀ ਸਾਡੀ ਜੁਆਇਨਿੰਗ ਹੋ ਜੂਗੀ।
ਹੂੰ
ਮੇਰਾ ਮਨ ਵੀ ਮੈਂ ਮਨ ਇੰਨਾ ਖੁਸ਼ ਹੋ ਗਿਆ ਕਿ ਇੰਨਾ ਵਧੀਆ ਮੁੱਖ ਮੰਤਰੀ ਜਿਹਨੇ ਇੰਨੀ ਸੋਹਣੀ ਮੇਰੀ ਗੱਲ ਸੁਣੀ ਹੈ। ਬਸ ਉਹ ਸਿਰਫ ਉਹ ਆਪਣੀ ਟੀ ਆਰ ਪੀ ਵਧਾਉਣਾ ਚਾਹੁੰਦੇ, ਆਪਣੀਆਂ ਵੋਟਾਂ ਚਾਹੁੰਦੇ ਸੀ।
ਖੁਸ਼ ਹੋ ਜੀ ਸਰਕਾਰ ਤੋਂ? ਕਿਵੇਂ ਧਰਨਾ ਹੈ?
ਸਰ, ਜਿਵੇਂ ਕਹਿੰਦੇ ਆ ਨਾ, ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਉਣ ਦੇ ਹੋਰ, ਬਿਲਕੁਲ ਲਾਗੂ ਹੋ ਗਈ। ਜਿਹਨੂੰ ਕਹਿੰਦੇ ਆ ਵੀ power corrupts, absolute power corrupts absolutely. ਇਹ ਬੰਦੇ ਦੇ ਦਿਮਾਗ ਤੇ ਨਾ ਪਾਵਰ ਦਾ ਨਸ਼ਾ ਚੜ ਗਿਆ ਹੈ, ਇਹਨਾਂ ਨੂੰ ਤਾਂ ਉਤਰਨਾ ਬਹੁਤ ਬੁਰਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਇਹਨਾਂ ਨੂੰ ਇੰਨਾ ਲੋਕਾਂ ਨੇ ਭਜਾਣਾ ਹੈ ਨਾ ਗਲੀਆਂ ਦੇ ਵਿੱਚ, ਇਹਨਾਂ ਨੂੰ ਪੰਜਾਬ ਛੱਡਣਾ ਪੈ ਜਾਣਾ ਹੈ। ਜਿਹੜੇ ਵਾਅਦੇ ਉਹ ਸਾਰੇ ਫੇਕ ਵਾਅਦੇ ਹੈ, ਕੋਈ ਵਾਅਦਾ ਇਹਨਾਂ ਨੇ ਸਾਡੇ ਨਾਲ ਪੂਰਾ ਨਹੀਂ ਕੀਤਾ। ਦੇਖੋ ਕਦੋਂ ਤੋਂ ਅਸੀਂ ਰੁਲ ਰਹੇ ਹਾਂ, ਇਹਨਾਂ ਨੂੰ ਸ਼ਰਮ ਨਹੀਂ ਆ ਰਹੀ। ਲੁਧਿਆਣੇ ਦਾ ਕੀ ਟੈਂਪਰੇਚਰ ਹੈ, ਛੋਟੇ ਛੋਟੇ ਜਵਾਕ ਆਏ ਹੋਏ ਨੇ, ਇਹਨਾਂ ਨੂੰ ਕੋਈ ਵੈਰੀਫਿਕੇਸ਼ਨਾਂ ਸਾਡੀਆਂ ਹੋ ਗਈਆਂ ਨੇ, ਫਿਰ ਵੈਰੀਫਿਕੇਸ਼ਨਾਂ ਕਿਸ ਆਧਾਰ ਤੇ ਕਰਵਾਤੀਆਂ ਨੇ? ਸਾਡੇ ਨਾਲ ਨਹੀਂ ਨਜਾਇਜ਼ ਹੋਈ ਵੀ ਕਿਉਂ ਵੈਰੀਫਿਕੇਸ਼ਨਾਂ ਕਰਵਾਈਆਂ, ਕਿਉਂ ਮਿੱਠੀਆਂ ਗੋਲੀਆਂ ਦਿੰਦੇ ਹੋ ਤੁਸੀਂ? ਇਹਨਾਂ ਦਾ ਡਰਾਮਾ ਹੋ ਰਿਹਾ ਹੈ। ਇਹਨਾਂ ਨੂੰ ਕੋਈ ਨੌਕਰੀਆਂ ਗਰਾਊਂਡ ਲੈਵਲ ਤੇ ਕਿਤੇ ਅਵੇਲੇਬਲ ਨਹੀਂ ਹੈਗੀ। ਦੇਖੋ ਅੱਜ ਗਿਆਰਾਂ ਜਥੇਬੰਦੀਆਂ ਆਈਆਂ ਹੋਈਆਂ ਨੇ, ਤੁਸੀਂ ਅੰਦਾਜ਼ਾ ਲਾ ਲਓ ਵੀ ਲੋਕ ਇੰਨੇ ਕੁ ਦੁਖੀ ਹੈ, ਜਿਹੜੇ ਆਮ ਪਬਲਿਕ ਉਹ ਦੁਖੀ ਹੈ ਇਹਨਾਂ ਤੋਂ, ਜਿਹੜੇ ਇਹਨਾਂ ਦੇ ਚੇਲੇ ਚਪਟੇ ਉਹਨਾਂ ਨੂੰ ਫਾਇਦੇ ਹੋ ਰਹੇ ਇਹਨਾਂ ਦੇ, ਉਹਨਾਂ ਨੂੰ ਆਪਣੇ ਜਿਵੇਂ ਕਹਿੰਦੇ ਆ ਨਾ ਕਿ ਇੰਨਾ ਵੰਡੇ ਰਿਓੜੀਆਂ ਮੁੜ ਮੁੜ ਆਪਣਿਆਂ ਨੂੰ ਦੇ, ਇਹਦਾ ਵੀ ਇਹੀ ਕੰਮ ਹੈ। ਇਹਨੇ ਆਪਣੇ ਵਜ਼ੀਰ ਮੰਤਰੀ ਸਭ ਰਜਾਲੇ ਨੇ। ਤੁਸੀਂ ਦੇਖੋ ਪੰਜਾਬ 'ਚ ਪਹਿਲਾਂ ਤਾਂ ਤੁਸੀਂ ਦੇਖੋ ਵੀ ਕ੍ਰਾਈਮ ਰੇਟ ਕਿੰਨਾ ਹਾਈ ਹੋ ਗਿਆ, ਕਦੇ ਇੰਨਾ ਬੁਰਾ ਹਾਲ ਸੀਗੀ, ਇੰਨੀ ਵੱਢ ਟੁੱਕ ਸੀਗੀ, ਆਮ ਬੰਦਾ ਰੋਲ ਰਿਹਾ, ਪਰ ਪੰਜਾਬ ਲੋਕੀ ਛੱਡ ਛੱਡ ਕੇ ਜਾ ਰਹੇ ਸੀ। ਇਹ ਕਹਿੰਦਾ ਸੀ ਨਾ ਅੰਗਰੇਜ਼ਾਂ ਨੂੰ ਨੌਕਰੀਆਂ ਦਵਾਂਗੇ, ਅੰਗਰੇਜ਼ ਇੱਥੇ ਨੌਕਰੀਆਂ ਕਰਨ ਆਉਣਗੇ। ਉਹ ਸ਼ਰਮ ਕਰ ਮਾੜੀ ਮੋਟੀ ਮੁੱਖ ਮੰਤਰੀ, ਤੂੰ ਇੱਥੇ ਜਿਹੜੇ ਰੁਲਦੇ ਪਏ ਇਹਨਾਂ ਨੂੰ ਨੌਕਰੀ ਦੇ ਦੇ, ਥੋੜੀ ਬਹੁਤੀ ਸ਼ਰਮ ਕਰ ਲੈ। ਕੋਈ ਹੈ ਹੀ ਨਹੀਂ ਪੱਗ ਲਿਹਾਜ਼, ਕੋਈ ਹੈ ਹੀ ਨਹੀਂ ਹੈ। ਮੈਂ ਤਾਂ ਸੋਚਦੀ ਹਾਂ ਵੀ ਕਿੰਨੀ ਬੜੀ ਭੁੱਲ ਹੋਈ ਹੈ, ਮੈਂ ਆਪ ਕਹਿੰਦੀ ਵੀ ਜਿੰਨੀ ਸਭ ਤੋਂ ਵੱਡੀ ਭੁੱਲ ਹੋਈ ਹੈ ਨਾ ਆਮ ਆਦਮੀ ਪਾਰਟੀ ਨੂੰ, ਮੁੜ ਕੇ ਕਿਸੇ ਪਾਰਟੀ ਨੂੰ ਦੇਣੀ ਨਹੀਂ ਚੜਨ ਦੇਵਾਂਗੇ। ਇਹਨਾਂ ਨੇ ਗੰਦ ਪਾ ਕੇ ਰੱਖਿਆ ਪੰਜਾਬ ਦੇ ਵਿੱਚ।
ਦੁੱਖ ਹੁੰਦਾ ਜਿਹੜੀਆਂ ਵੋਟਾਂ ਤੁਸੀਂ ਕਹਿੰਦੇ ਮੈਨੂੰ?
ਸਰ, ਮੈਂ ਕਹਿੰਦੀ ਹਾਂ ਕਿ ਮੈਂ ਉੱਠਦੀ ਸਵੇਰ ਸ਼ਾਮ ਇਹਨਾਂ ਨੂੰ ਪਿੱਟਦੀ ਹਾਂ ਵੀ ਪਰਮਾਤਮਾ ਇਹਨਾਂ ਦਾ ਬੇੜਾ ਨਾ ਚੰਗੀ ਤਰ੍ਹਾਂ ਡੋਬੀ, ਮੁੜ ਕੇ ਉੱਠਣ ਜੋਗੇ ਨਾ ਰਹਿਣ। ਜਿੱਦਾਂ ਲੋਕਾਂ ਦੇ ਲੋ ਨਿਆਣੇ ਰੋਲ ਰਹੇ ਨਾ, ਇਹ ਇਹਨਾਂ ਦੇ ਖੁਦ ਦੇ ਬੱਚੇ ਰੋਲਣ। ਇਹਨਾਂ ਨੇ ਇੰਨਾ ਦੁਖੀ ਕੀਤਾ ਹੈ ਸਾਨੂੰ।
ਆਹ ਉਮਰ ਹੁੰਦੀ ਹੈ ਵੀ ਬੰਦਾ ਨੌਕਰੀ ਲੱਗ ਜਾਂਦਾ, ਆਪਦਾ ਆਰਾਮ ਦੀ ਜ਼ਿੰਦਗੀ ਕੱਢਣ ਦੀ, ਤੁਸੀਂ ਧਰਨਾ ਤੇ ਫਿਰਦੇ ਆ।
ਬਿਲਕੁਲ ਬਿਲਕੁਲ। ਸਾਡੇ ਦੇਖੋ ਤੁਸੀਂ ਲੇਡੀਜ਼ ਦੇਖੋ ਕਿੰਨਾ ਬੁਰਾ ਹਾਲ ਹੈ ਸਾਡਾ। ਅਸੀਂ ਪਿੱਛੇ ਘਰ ਕੰਮ ਵੀ ਕਰਨੇ, ਬੱਚੇ ਛੱਡ ਕੇ ਆਏ ਵੇ ਹਾਂ, ਅਸੀਂ ਦੁਬਾਰਾ ਘਰ ਪਰਤਣ ਦੀ ਚਿੰਤਾ ਹੈ। ਦੇਖੋ ਕਿੰਨੀ ਅਸੀਂ ਕਾਹਲੀ, ਜੇ ਕੋਈ ਮਿਸਹੈਪ ਹੋ ਜਾਵੇ, ਕੁਝ ਹੋ ਜਾਵੇ, ਬਗਾਨੇ ਸਿਟੀ ਜਾ ਕੇ ਬੈਠੇ ਆ, ਇਹਨਾਂ ਨੂੰ ਸ਼ਰਮ ਨਹੀਂ ਹੈ ਭੋਰਾ ਵੀ? ਪ੍ਰਸ਼ਾਸਨ ਉਹ ਤੋਂ ਵੱਧ ਨਿਕੰਮਾ ਹੈ। ਡੀਸੀ ਸਾਹਿਬ ਕੀ ਕਰਦੇ? ਉਹਨਾਂ ਨੂੰ ਬਿਲਕੁਲ ਕੋਈ ਹੈ ਨਹੀਂ ਕਿ ਇੱਥੇ ਆ ਕੇ ਸਾਡੀ ਸਾਰ ਪੁੱਛੋ। ਕਾਹਦੇ ਡੀਸੀ ਹੈ, ਕਿੱਦਾਂ ਦੇ ਡੀਸੀ ਹੈ? ਇਹਨਾਂ ਦੇ ਡੀਸੀ ਹੈ, ਸਾਡੇ ਡੀਸੀ ਨਹੀਂ ਹੈਗੇ ਇਹ। ਯੂਪੀਐਸਸੀ ਤੁਸੀਂ ਕਲੀਅਰ ਕੀਤਾ ਹੈ ਤਾਂ ਲੋਕਾਂ ਦੀ ਪਬਲਿਕ ਖਾਤਰ ਕਲੀਅਰ ਕੀਤਾ ਹੈ, ਡੈਮੋਕ੍ਰੇਸੀ ਖਾਤਰ ਕਲੀਅਰ ਕੀਤਾ ਹੈ, ਨਾ ਕਿ ਇਹਨਾਂ ਦੇ ਖਾਤਰ। ਇਹ ਤਾਂ ਅਦਲੋ ਬਦਲੀ ਹੈ, ਅੱਜ ਆ ਕੇ ਮੁੜ ਕੇ ਨਹੀਂ ਆਉਂਦੇ ਇਹ। ਦਿੱਲੀ 'ਚ ਇਹਨਾਂ ਦਾ ਜਿਹੜਾ ਬਿਸਤਰਾ ਗੋਲ ਹੈ, ਠੀਕ ਹੈ, ਰਹਿੰਦੀ ਖੁੰਦੀ ਜਿਹੜੀ ਬੇੜੀ ਉਹ ਕੇਜਰੀਵਾਲ ਨੇ ਇੱਥੇ ਡੋਬੇ ਦੇਣੀ ਇਹਨਾਂ ਦੀ। ਹਾਂ,
ਅੱਛਾ, ਜਿਵੇਂ ਉਹਨਾਂ ਨੇ ਇੱਕ ਬੋਰਡ ਤੇ ਲਿਖਿਆ ਇਲਾਕੇ ਦੀ ਬਦਲ ਜਾਊ ਨੁਹਾਰ, ਇੱਕ ਆਪਣਾ ਐਮਐਲਏ ਸੰਜੀਵ ਅਰੋੜਾ ਇਸ ਵਾਰ।
ਆਹ ਦੇਖੋ ਬਦਲੀ ਹੋਈ ਨੁਹਾਰ ਤੁਹਾਡੀ ਪਿੱਛੇ ਹੈ, ਆਹ ਬਦਲੀ ਹੋਈ ਨੁਹਾਰ ਹੈ, ਆਹ ਬਦਲੀ ਹੋਈ ਨੁਹਾਰ ਲੱਗਦੀ ਹੈ ਤੁਹਾਨੂੰ? ਪੰਜਾਬ ਵੇਚ ਖਾਦਾ, ਇੰਨਾ ਕਰਜ਼ਾ ਲਿਆ ਵਾ ਨਾ ਇਹਨਾਂ ਨੇ ਪੰਜਾਬ ਦੇ ਉੱਪਰ, ਤੁਹਾਨੂੰ ਪਤਾ ਹੀ ਹੈ ਇੰਨਾ ਕਰਜ਼ਾ, ਇੱਕ ਇੱਕ ਪੰਜਾਬੀ ਦੇ ਉੱਪਰ ਪੰਜ ਪੰਜ ਲੱਖ ਦਾ ਕਰਜ਼ਾ ਹੈ। ਸਾਡੀ ਜਿਹੜੀ ਸਮੱਸਿਆ ਸੁਣੀ ਜਾਵੇ, ਸਾਨੂੰ ਬਹਾਲੀ ਦਵਾਈ ਜਾਵੇ, ਬਸ ਸਾਨੂੰ ਇੰਨੀ ਇਹੀ ਉਹ ਹੈ, ਠੀਕ ਹੈ। ਨਹੀਂ ਆਸ ਨਾ ਰੱਖੇ ਸਰਕਾਰ ਕੀ ਮੁੜ ਕੇ ਦੁਬਾਰਾ ਆ ਜਾਣਗੇ।
ਸਵਾਲ ਕਰੋਗੇ ਜਦੋਂ ਦੁਬਾਰਾ ਆਏ ਵੋਟਾਂ ਮੰਗਣ ਫਿਰ?
ਬਿਲਕੁਲ ਸਰ, ਅਸੀਂ ਦੇਲੀ ਨਹੀਂ ਚੜਨ ਦੇਣਾ ਇਹ ਬੰਦਾ, ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣੇ ਹੈਗੇ ਇਹ, ਜਿਨ੍ਹਾਂ ਨੇ ਇਹਨੇ ਅੱਤ ਚੁੱਕੀ ਵੀ ਹੈ, ਠੀਕ ਹੈ। ਕਾਠ ਦੀ ਹਾਂਡੀ ਕਹਿਣਾ ਇੱਕੋ ਵਾਰ ਚੜ੍ਹਦੀ ਹੁੰਦੀ ਹੈ, ਬਾਰ-ਬਾਰ ਨਹੀਂ ਚੜ੍ਹਦੀ ਹੁੰਦੀ। ਧੋਖਾ ਇੱਕ ਵਾਰੇ ਮਨਾਇਆ ਜਾ ਸਕਦਾ, ਬਾਰ-ਬਾਰ ਬੇਵਕੂਫ ਨਹੀਂ ਬਣਾਇਆ ਜਾ ਸਕਦਾ ਜਨਤਾ ਨੂੰ।
ਡੇ ਡੈਮੋਕ੍ਰੇਸੀ ਦਾ ਇਹਨਾਂ ਨੇ ਪੱਠਾ ਗੁੱਲ ਕਰਤਾ ਹੈ। ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਨਾਂ ਦੀ ਸਿਚੁਏਸ਼ਨ ਹੀ ਨਹੀਂ ਹੈਗੀ, ਠੀਕ ਹੈ ਜੀ। ਅੱਖਾਂ ਦਿਖਾਉਂਦੇ, ਜੇ ਅਸੀਂ ਕੁਐਸਚਨ ਕਰਦੇ ਹਾਂ ਝੂਠੇ ਪਰਚੇ ਪਾਉਂਦੇ ਨੇ, ਠੀਕ ਹੈ। ਪਏ ਹੋਏ ਜਲੰਧਰ ਪਰਚੇ ਸਾਡੇ ਯੂਨੀਅਨ ਪ੍ਰਧਾਨਾਂ ਤੇ ਪਏ ਹੋਏ ਨੇ, ਕੁਝ ਵੀ ਨਹੀਂ ਹੋ ਰਿਹਾ, ਕੋਈ ਸਾਰ ਨਹੀਂ ਲਈ ਜਾ ਰਹੀ। ਕਿੱਥੋਂ ਕਿੱਥੋਂ ਆਏ ਹੋਏ ਆ ਮੈਡਮ, ਬਾਰਡਰ ਤੋਂ ਆਏ, ਫਾਜ਼ਿਲਕਾ ਤੋਂ, ਕਿੰਨੀ ਦੂਰੋਂ ਆਏ ਹੋਏ ਨੇ। ਆ ਸਾਡੇ ਵਿਕਾਸ ਸਰ ਫਰੀਦਕੋਟ ਤੋਂ ਆਏ ਹੋਏ ਨੇ। ਕਿੱਥੇ ਤੱਕ ਸਰ ਕਿੰਨਾ ਮਤਲਬ ਸਾਨੂੰ ਮੈਂਟਲ ਪ੍ਰੈਸ਼ਰ ਟੌਰਚਰ ਕੀਤਾ ਜਾਂਦਾ, ਮੈਂਟਲ ਟਰਾਮਾ ਅਸੀਂ ਸਫਰ ਕਰ ਰਹੇ ਹਾਂ, ਹੈ ਨਾ। ਇਹ ਸਰਕਸ ਖੇਡਦਾ ਖੇਡਦਾ, ਨਾਟਕਾਂ 'ਚ ਖੇਡਦਾ ਖੇਡਦਾ ਰਾਜ ਗੱਦੀ ਦੇ ਬਿਠਾਤਾ ਸੀਐਮ ਦੀ, ਜਿਹੜਾ ਬਿਲਕੁਲ ਕਾਬਲ ਨਹੀਂ ਸੀ ਬੰਦਾ, ਇੱਕ ਬੇ ਬੇਗੈਰਤ ਬੰਦਾ ਸੀ, ਸੀਐਮ ਦੀ ਕੁਰਸੀ ਤੇ ਬਿਠਾਤਾ ਤੇ ਭੁਗਤ ਰਹੇ ਹਾਂ ਅਸੀਂ।
ਉਹ ਕਹਿੰਦੇ ਮੈਥੋਂ ਕਾਬਲ ਮੁੱਖ ਮੰਤਰੀ ਨਹੀਂ ਆਇਆ ਤੂੰ ਪਹਿਲਾਂ।
ਮੈਂ ਕਹਿੰਦੀ ਪੰਜਾਬ ਦਾ ਇਤਿਹਾਸ ਕਰਪਟ ਕਰਤਾ ਇਸ ਬੰਦੇ ਨੇ। ਐਦਾਂ ਦਾ ਬੰਦਾ ਨਹੀਂ ਚਾਹੀਦਾ ਮੁੜ ਕੇ। ਅੱਖਾਂ ਪੰਜਾਬੀਆਂ ਨੂੰ ਚਾਹੀਦਾ ਵੀ ਹੁਣ ਅੱਖਾਂ ਖੋਲ੍ਹ ਲਓ, ਐਦਾਂ ਦੇ ਮੰਤਰੀ ਨੂੰ ਵੋਟ ਨਾ ਕਰਿਓ ਮੁੜ ਕੇ, ਜਿਹਨਾਂ ਥੋੜੀ ਸਾਰ ਨਹੀਂ ਲਈ। ਆ ਦੇਖੋ ਕਿੰਨਾ ਬੁਰਾ ਹਾਲ ਹੈ ਬੱਚਿਆਂ ਦਾ। ਇਹਨੂੰ ਮੁੜ ਕੇ ਤਾਂ ਮੈਂ ਤਾਂ ਪ੍ਰਸ਼ਾਸਨ ਤੋਂ ਹੈਰਾਨ ਹਾਂ ਕਿ ਲੁਧਿਆਣਾ ਦੇ ਪ੍ਰਸ਼ਾਸਨ ਨੂੰ ਬਿਲਕੁਲ ਵੀ ਦੇਖੋ ਆਮ ਪਬਲਿਕ ਨਾਲ ਪਿਆਰ ਨਹੀਂ, ਇੱਕ ਵੀ ਬੰਦਾ ਸਾਡੀ ਹਾਲ ਚਾਲ ਪੁੱਛਣ ਨਹੀਂ ਆਇਆ, ਨਾ ਕੋਈ ਮੌਕੇ ਦਾ ਐਸਡੀਐਮ ਨਾ ਡੀਐਸਪੀ, ਕੋਈ ਨਹੀਂ ਆਇਆ। ਪ੍ਰਸ਼ਾਸਨਿਕ ਅਧਿਕਾਰੀ ਸੁੱਤੇ ਪਏ ਨੇ।
ਹਾਂਜੀ,
ਤੁਸੀਂ ਉਹ ਦਿਖਾ ਸਕਦੇ ਆ, ਸਾਡੇ ਬੈਨਰ ਲੱਗੇ ਹੋਏ ਆ।
ਬਿਲਕੁਲ। ਤਾਂ।
ਹਰੇਕ ਐਮਐਲਏ ਨਾਲ, ਹਰੇਕ ਮੰਤਰੀ ਨਾਲ, ਜਿੱਦਾਂ ਕਿ ਸਾਨੂੰ ਆਪਣਾ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਈ ਗਈ, ਚੱਲਦੇ ਫਿਰਦੇ ਉੱਪਰ ਲੱਗਾ ਹੋਇਆ ਪੋਸਟਰ, ਤੇ ਉਹਨਾਂ ਨੇ ਕਿਹਾ ਕਿ ਪੰਜ ਮਿੰਟ ਵਿੱਚ, ਦਸ ਮਿੰਟ 'ਚ, ਇੱਕ ਘੰਟੇ 'ਚ ਮੀਟਿੰਗ ਮਿਲ ਰਹੀ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸਬ ਕਮੇਟੀ ਨਾਲ, ਹਰ ਹਰਪਾਲ ਚੀਮਾ ਜੀ ਨਾਲ, ਕੁਲਦੀਪ ਧਾਲੀਵਾਲ ਨਾਲ ਅਸੀਂ ਬਹੁਤ ਜ਼ਿਆਦਾ ਮੀਟਿੰਗਾਂ ਕਰ ਚੁੱਕੇ ਹਾਂ। ਹਰ ਮੀਟਿੰਗ ਵਿੱਚ ਇਹ ਵਾਅਦਾ ਕੀਤਾ ਜਾਂਦਾ ਕਿ ਅਗਲੇ ਮਹੀਨੇ ਤੁਹਾਨੂੰ ਜੁਆਇਨਿੰਗ ਦੇ ਰਹੇ ਹਾਂ, ਪਰ ਉਹ ਅਗਲਾ ਮਹੀਨਾ ਆ ਨਹੀਂ ਰਿਹਾ ਪਿਛਲੇ ਤਿੰਨ ਸਾਲ ਤੋਂ।